ਤੇ ਇਸਕੌਨ ਫੈਸਟੀਵਲ ਕਮੇਟੀ ਵੱਲੋਂ ਖੰਨਾ ਦੇ ਵਿੱਚ ਨੌਵੀਂ ਭਗਵਾਨ ਜਗਨਨਾਥ ਰਥ ਯਾਤਰਾ ਕੱਢੀ ਜਾ ਰਹੀ ਹੈ। ਇਸ ਦੀ ਸ਼ੁਰੂਆਤ ਅੱਜ ਬਾਅਦ ਦੁਪਹਿਰ ਸਬਜ਼ੀ ਮੰਡੀ ਤੋਂ ਹੋਈ ਹੈ ਤੇ ਰਥ ਯਾਤਰਾ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਦੇਰ ਰਾਤ ਨੂੰ ਸਮਾਧੀ ਰੋਡ ਵਿਖੇ ਸਮਾਪਤ ਹੋ ਰਹੀ ਹੈ। ਇਸ ਦੌਰਾਨ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚੇ ਨੇ। ਸੋ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਵੀ ਆਸ਼ੀਰਵਾਦ ਦਿੱਤਾ ਹੈ। ਤਾਂ ਮੰਤਰੀ ਨੇ ਰੱਥ ਦੇ ਅੱਗੇ ਝਾੜੂ ਲਗਾ ਕੇ ਸਫਾਈ ਕੀਤੀ ਹੈ ਤੇ ਨਾਰੀਅਲ ਤੋੜ ਕੇ ਯਾਤਰਾ ਦਾ ਸ਼ੁਭਾਰੰਭ ਕੀਤਾ ਹੈ। ਸੋ ਤਰੁਣਪ੍ਰੀਤ ਸਿੰਘ ਸੌਂਦ ਨੇ ਕਿਹਾ ਕਿ ਖੰਨਾ ਦੇ ਵਿੱਚ ਨੌਵੀਂ ਭਗਵਾਨ ਜਗਨਨਾਥ ਜੀ ਦੀ ਰੱਥ ਯਾਤਰਾ ਕੱਢੀ ਜਾ ਰਹੀ ਹੈ। ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ, ਭਗਵਾਨ ਜਗਨਨਾਥ ਜੀ ਦੇ ਜੋ ਮਾਨਵਤਾ ਨੂੰ ਸੰਦੇਸ਼ ਦਿੱਤਾ ਹੈ, ਉਸ ਨੂੰ ਇਸਕੌਨ ਕਮੇਟੀ ਦੁਨੀਆ ਦੇ ਹਰ ਕੋਨੇ ਵਿੱਚ ਪਹੁੰਚਾ ਰਹੀ ਹੈ। ਤੇ ਅੱਜ ਦੇ ਯੁੱਗ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਧਰਮ ਦੇ ਨਾਲ ਜੋੜ ਕੇ ਰੱਖਣਾ ਵੀ ਅਹਿਮ ਗੱਲ ਹੈ। ਇਹ ਕੰਮ ਵੀ ਇਸਕੌਨ ਕਮੇਟੀ ਕਰ ਰਹੀ ਹੈ।
ਸਰ, ਕੀ ਕਹੋਗੇ ਜਿਹੜੀ ਹਰ ਸਾਲ ਦੀ ਆਪਣੇ ਸ਼ਹਿਰ ਦੇ ਵਿੱਚ ਜਗਨਨਾਥ ਯਾਤਰਾ ਕੱਢੀ ਜਾਂਦੀ?
ਸਭ ਤੋਂ ਪਹਿਲਾਂ ਇਸਕੌਨ ਫੈਸਟੀਵਲ ਕਮੇਟੀ ਖੰਨਾ ਵੱਲੋਂ ਜੋ ਆਏ ਸਾਲ ਦੀ ਤਰ੍ਹਾਂ ਇਹ ਜਿਹੜੀ ਵਾਰਸ਼ਿਕ ਯਾਤਰਾ ਕੱਢੀ ਜਾਂਦੀ ਹੈ ਭਗਵਾਨ ਜਗਨਨਾਥ ਜੀ ਦੀ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਯਾਤਰਾ ਜੋ ਇਹ ਕੱਢੀ ਜਾਂਦੀ ਹੈ, ਇਹ ਬੜੇ ਹਰਸ਼ੋਲਾਸ ਦੇ ਨਾਲ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਪੂਰੇ ਭਾਰਤ ਦੇ ਵਿੱਚ ਜਗਨਨਾਥਪੁਰੀ ਵਿਖੋਂ ਜਿੱਥੇ ਉੱਥੋਂ ਚੱਲਦੀ ਹੈ ਯਾਤਰਾ ਇਹ, ਸੋ ਇਹ ਪੂਰੇ ਭਾਰਤ ਦੇ ਵਿੱਚ ਵੱਡੇ ਲੈਵਲ ਤੇ ਮਤਲਬ ਕਿ ਸ਼ਰਧਾ ਭਾਵਨਾ ਦੇ ਨਾਲ ਨਾਮ ਦੇ ਵਿੱਚ ਰੱਤੀਆਂ ਹੋਈਆਂ ਰੂਹਾਂ, ਭਿੱਜੀਆਂ ਹੋਈਆਂ ਰੂਹਾਂ, ਉਹ ਭਗਵਾਨ ਨੂੰ ਆਪਣੇ ਨੂੰ ਸ਼ਰਧਾ ਦਾ ਜਾਣੀ ਕਿ ਆਪਣਾ ਆਭਾਸ ਦੱਸਣ ਲਈ, ਦਰਸਾਉਣ ਲਈ ਕੋਈ ਯਾਤਰਾ ਕੱਢਦੇ ਨੇ। ਸੋ ਹਰ ਸਾਲ ਹੁੰਦੀ ਹੈ, ਇਹ ਨੌਵੀਂ ਯਾਤਰਾ ਸਾਡੀ ਖੰਨੇ ਦੀ ਜਿਹੜੀ ਹੋ ਰਹੀ ਹੈ। ਸੋ ਇਸ ਯਾਤਰਾ ਦੇ ਉੱਤੇ ਮੈਂ ਇਸਕੌਨ ਫੈਸਟੀਵਲ ਕਮੇਟੀ ਖੰਨਾ ਨੂੰ ਜਿੱਥੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ ਕਿ ਬਹੁਤ ਵੱਡਾ ਉਪਰਾਲਾ ਹੈ, ਉੱਥੇ ਨਾਲ ਮੈਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜੋ ਸੰਦੇਸ਼ ਹੈ ਮਾਨਵਤਾ ਨੂੰ, ਭਗਵਾਨ ਜਗਨਨਾਥ ਜੀ ਦਾ ਜੋ ਸੰਦੇਸ਼ ਹੈ ਮਾਨਵਤਾ ਨੂੰ, ਕਿ ਆਪਾਂ ਪੂਰੇ ਸਾਡਾ ਜਿਹੜਾ ਇਹ ਸਾਰੇ ਦਾ ਸਾਰਾ ਜ਼ਿੰਦਗੀ ਜੀਣ ਦੀ, ਜੀਵਨ ਜੀਣ ਜੀਣ ਦੀ ਜੋ ਜਾਂਚ ਹੈ, ਸਾਨੂੰ ਉਹ ਦੱਸ ਕੇ ਗਏ ਨੇ ਕਿ ਕਿਸ ਤਰ੍ਹਾਂ ਦਾ ਇਨਸਾਨ ਦਾ ਜੀਵਨ ਹੋਣਾ ਚਾਹੀਦਾ, ਸੱਚਾ ਸੁੱਚਾ ਔਰ ਆਦਰਸ਼ਾਂ ਦਾ ਭਰਪੂਰ ਜੀਵਨ ਹੋਣਾ ਚਾਹੀਦਾ।
डॉक्टर वासुदेव जी बत्रा मेरे बात होते हैं तो कृपया मंच पे आ जाए। डॉक्टर राजीव कुमार जी जहान, श्री अरुण वर्मा जी हमारे पी आर ओ इस्कॉन के, साथ ही विधायक शर्मा जी ओपन चेयर, वॉलंटियर को बोर्ड के ऊपर चेयर दे।
ਅਸੀਂ ਆਪਣਾ ਜੀਵਨ ਉਹਨਾਂ ਦੇ ਵਰਸਾਏ ਹੋਏ, ਦੱਸੇ ਹੋਏ ਰਸਤੇ ਦੇ ਉੱਤੇ ਚੱਲਦੇ ਹੋਏ ਅਸੀਂ ਆਪਣਾ ਜੀਵਨ ਸਫਲ ਕਰ ਸਕੀਏ ਔਰ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਇਸ ਚੰਗੇ ਕੰਮਾਂ ਦੇ ਨਾਲ ਆਪਾਂ ਜੋੜ ਸਕੀਏ, ਕਿਉਂਕਿ ਅੱਜ ਦੇ ਮਟੀਰੀਅਲਿਸਟਿਕ ਵਰਲਡ ਦੇ ਵਿੱਚ, ਅੱਜ ਦੇ ਪਦਾਰਥਵਾਦੀ ਸਮਾਜ ਦੇ ਵਿੱਚ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜ ਕੇ ਰੱਖਣਾ, ਚੰਗੇ ਕੰਮ ਦੇ ਨਾਲ ਜੋੜ ਕੇ ਰੱਖਣਾ, ਮੈਨੂੰ ਲੱਗਦਾ ਇਹ ਸਭ ਤੋਂ ਵੱਡਾ ਉਪਰਾਲਾ ਜੋ ਅੱਜ ਦੀ ਡੇਟ ਦੇ ਵਿੱਚ ਕਰਨਾ ਚਾਹੀਦਾ।
हमारे बीच में परम आदरणीय स्वामी श्री फरीदानंद जी महाराज बहुत आश्रम वाले मंच पर आए हैं, उनका भी हार्दिक स्वागत, बहुत बहुत धन्यवाद। डॉक्टर जी राज जी से गुजारिश करता हूँ कि स्वामी जी को साफी
ਸੋ ਇਹ ਅੱਜ ਦੀ ਜੋ ਇਹ ਯਾਤਰਾ ਹੈ, ਇਸ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਹੁੰਚ ਕੇ ਬੜਾ ਚੰਗਾ ਲੱਗਿਆ।
रिक्वेस्ट है कि जिनका नाम बोलूं कृपया मंच पे आ जाए।
ਭਗਵਾਨ ਜਗਨਨਾਥ ਜੀ ਤੋਂ ਆਸ਼ੀਰਵਾਦ ਪ੍ਰਾਪਤ ਕਰਾਂਗੇ ਔਰ ਪ੍ਰਾਪਤ ਕਰਕੇ ਉਹਨਾਂ ਤੋਂ ਸੇਧ ਲੈ ਕੇ ਜੀਵਨ ਅੱਗੇ।
मैं बार बार सबसे माफी चाहता हूँ, ऊपर जगह।
ਭਗਵਾਨ ਸ਼੍ਰੀ ਜਗਨਨਾਥ ਜੀ ਦੀ ਯਾਤਰਾ ਹਰ ਸਾਲ ਹੀ ਖੰਨੇ ਦੇ ਹਰ ਕੋਨੇ ਵਿੱਚੋਂ ਨਿਕਲਦੀ ਹੈ। ਇਹ ਯਾਤਰਾ ਸਾਡੇ ਖੰਨੇ ਸ਼ਹਿਰ ਵਿੱਚ ਏਕਤਾ, ਇਤਫਾਕ, ਸਦਭਾਵਨਾ ਔਰ ਇੱਕ ਸ਼ਰਧਾ ਦਾ ਮਾਹੌਲ ਲੈ ਕੇ ਆਉਂਦੀ ਹੈ। ਅੱਜ ਬੜਾ ਹੀ ਸਾਰੇ ਖੰਨੇ ਦੇ ਵਿੱਚ ਬੜਾ ਚਾਅ ਆ, ਬੜਾ ਉਤਸ਼ਾਹ, ਔਰ ਜਿੱਥੋਂ ਜਿੱਥੋਂ ਵੀ ਯਾਤਰਾ ਜਾਏਗੀ, ਹਜ਼ਾਰਾਂ ਲੋਕ ਇਸ ਯਾਤਰਾ ਦਾ ਸਵਾਗਤ ਕਰਨਗੇ, ਭਗਵਾਨ ਦੇ ਦਰਸ਼ਨ ਕਰਨਗੇ ਔਰ ਆਪਣੀ ਜੋ ਮੰਨਤ ਆ, ਜੋ ਆਸ਼ੀਰਵਾਦ ਆ ਭਗਵਾਨ ਤੋਂ, ਉਹ ਲੈਣਗੇ। ਔਰ ਇਹਦੇ ਨਾਲ ਸਾਰੇ ਹੀ ਅਸੀਂ ਇਕੱਠੇ ਹੋ ਕੇ ਇਸ ਯਾਤਰਾ ਨੂੰ ਸੰਪੰਨ ਕਰਦੇ ਹਾਂ ਔਰ ਇਹੀ ਦੁਆ ਕਰਦੇ ਹਾਂ ਕਿ ਅਗਲੇ ਸਾਲ ਫੇਰ ਇਹ ਯਾਤਰਾ ਆਵੇ ਔਰ ਇਹ ਸਾਰਾ ਸਾਲ ਸੁੱਖ ਸ਼ਾਂਤੀ ਦਾ, ਤਰੱਕੀ, ਖੁਸ਼ਹਾਲੀ ਦਾ ਸਾਲ ਹੋਵੇ। ਸੋ ਇਸ ਕਾਮਨਾ ਨੂੰ ਲੈ ਕੇ ਅਸੀਂ ਅੱਗੇ ਚੱਲਦੇ ਹਾਂ।
ਬੜੀ ਵਧੀਆ ਸਾਡੀ ਪਰੰਪਰਾ, ਸਾਡੇ ਦੇਸ਼ ਦੀ ਸੰਸਕ੍ਰਿਤੀ ਹੈ ਜਿਹੜੀ, ਉਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਭਗਵਾਨ ਸ਼੍ਰੀ ਜਗਨਨਾਥ ਜੀ ਦੀ ਯਾਤਰਾ ਜਿਹੜੀ ਕੱਢੀ ਜਾ ਰਹੀ ਆ, ਉਹਦੇ ਵਿੱਚ ਸ਼ਹਿਰ ਨਿਵਾਸੀ ਖਾਸ ਕਰਕੇ ਬੜੇ ਨੌਜਵਾਨ ਦੇਖਣ ਨੂੰ ਮਿਲਦੇ ਨੇ, ਜਿਹੜੇ ਸਾਡੇ ਧਾਰਮਿਕ ਤੌਰ ਤੇ ਸਾਡੇ ਵਿਰਸੇ ਨਾਲ ਜੁੜੇ ਹੋਏ ਨੇ। ਇਸ ਲਈ ਬੜਾ ਉਤਸ਼ਾਹ ਲੋਕਾਂ 'ਚ ਤੇ ਖੰਨਾ ਸ਼ਹਿਰ ਨਿਵਾਸੀ ਵੀ ਬੜੇ ਇਹ ਧਾਰਮਿਕ ਜਿਹੜੇ ਸਮਾਗਮ ਨੇ ਕਰਾ ਕੇ ਖੁਸ਼ ਰਹਿੰਦੇ ਤੇ ਪਰਮਾਤਮਾ ਦਾ ਆਸ਼ੀਰਵਾਦ ਸ਼ਹਿਰ ਤੇ ਬਣਿਆ ਰਹੇ ਤੇ ਆਉਣ ਵਾਲੇ ਸਮੇਂ।